ਇਸਲਾਮ ਜਿਹਾਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਸਲਾਮ ਜਿਹਾਦੀ ਮੁਰਦਾਬਾਦ! ਮੁਰਦਾਬਾਦ!
ਸਨਾਤਨ ਦੇ ਨਾਲ ਇਹਨਾਂ ਦੀ ਗਹਿਰੀ ਦੁਸ਼ਮਣੀ ਹੈ ਔਰ ਇਹ ਦੁਸ਼ਮਣੀ ਛੱਡ ਨਹੀਂ ਸਕਦੇ।
ਜਿੱਦਾਂ ਧਾਰਾ ਤਿੰਨ ਸੌ ਸੱਤਰ ਤੋੜੀ ਗਈ ਸੀ, ਇਸੇ ਤਰ੍ਹਾਂ ਵਿਸ਼ੇਸ਼ ਰੂਪ ਦੇ ਵਿੱਚ ਇਸ ਪਾਰਟਿਕੂਲਰ ਏਰੀਆ ਨੂੰ ਇਹਦੀ ਸੁਰੱਖਿਆ ਮੁਹੱਈਆ ਕੀਤੀ ਜਾਏ।
ਨੌ ਜੂਨ ਨੂੰ ਜੰਮੂ ਕਸ਼ਮੀਰ ਦੇ ਵਿੱਚ ਸ਼ਿਵਖੋੜੀ ਤੋਂ ਵੈਸ਼ਨੋ ਦੇਵੀ ਜਾ ਰਹੇ ਯਾਤਰੀਆਂ ਦੀ ਬੱਸ ਦੇ ਉੱਪਰ ਆਤੰਕੀ ਹਮਲਾ ਹੋਇਆ ਸੀਗਾ, ਜਿਹਦੇ ਵਿੱਚ ਕਾਫੀ ਲੋਕ ਜਿਹੜੇ ਉਹ ਜਿਹਨਾਂ ਦੀ ਜਾਨ ਚਲੀ ਗਈ ਸੀਗੀ। ਤੁਹਾਨੂੰ ਦੱਸ ਦਈਏ, ਪੂਰੇ ਦੇਸ਼ ਭਰ ਦੇ ਵਿੱਚ ਇਸ ਚੀਜ਼ ਦਾ ਵਿਰੋਧ ਹੋ ਰਿਹਾ। ਸੁਜਾਨਪੁਰ ਦੀ ਗੱਲ ਕੀਤੀ ਜਾਵੇ ਤਾਂ ਅੱਜ ਵਿਸ਼ਵ ਹਿੰਦੂ ਪਰਿਸ਼ਦ ਤੇ ਬਜਰੰਗ ਦੱਲ ਵੱਲੋਂ ਪ- ਸੁਜਾਨਪੁਰ ਦੇ ਟੈਂਪੋ ਸਟੈਂਡ ਦੇ ਉੱਪਰ ਆਤੰਕਵਾਦ ਦਾ ਪੁਤਲਾ ਫੂਕ ਕੇ ਪਾਕਿਸਤਾਨ ਦੇ ਖਿਲਾਫ ਜਿਹੜੀ ਹੈ ਨਾਅਰੇਬਾਜ਼ੀ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਕਿ ਪਾਕਿਸਤਾਨ ਲਗਾਤਾਰ ਜਿਹੜਾ ਘਿਨਾਉਣੀਆਂ ਹਰਕਤਾਂ ਕਰਦਾ ਆ ਰਿਹਾ ਹੈ। ਉਹਨਾਂ ਨੇ ਸਰਕਾਰ ਅੱਗੇ ਮੰਗ ਕੀਤੀ ਹੈ ਕਿ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਹਿੰਦੂ ਨੇਤਾਵਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਪ੍ਰਦਰਸ਼ਨ ਦੇ ਦੌਰਾਨ।
ਅੱਜ ਦਾ ਇਹ ਪੁਤਲਾ ਫੂਕਣ ਦਾ ਜਿਹੜਾ ਪ੍ਰੋਗਰਾਮ ਹੈ, ਅਸੀਂ ਜ਼ਿਲ੍ਹਾ ਵਿਸ਼ਵ ਹਿੰਦੂ ਪਰਿਸ਼ਦ, ਜ਼ਿਲ੍ਹਾ ਬਜਰੰਗ ਦੱਲ ਵੱਲੋਂ ਸੁਜਾਨਪੁਰ ਟੈਂਪੂ ਅੱਡੇ ਦੇ ਉੱਤੇ ਰੱਖਿਆ, ਕਿਉਂਕਿ ਵੈਸ਼ਨੋ ਮਾਤਾ ਨੂੰ ਜਾਣ ਵਾਲੇ ਸ਼ਰਧਾਲੂ ਜਿਹੜੇ ਆ, ਉਹਨਾਂ ਦਾ ਇੱਕ ਵਿਸ਼ੇਸ਼ ਨਾਤਾ ਹੈ ਸੁਜਾਨਪੁਰ ਨਾਲ। ਸੁਜਾਨਪੁਰ ਤੋਂ ਹੀ ਸਾਰੇ ਲੰਘ ਕੇ ਜਾਂਦੇ ਆ ਜਾਂ ਦਰਸ਼ਨ ਕਰਕੇ ਆਉਂਦੇ ਆ, ਵਾਪਸ ਇੱਥੇ ਆਉਂਦੇ ਆ। ਲੇਕਿਨ ਇੱਕ ਬੜੀ ਦੁਖਦਾਈ ਘਟਨਾ ਹੋਈ ਨੌ ਜੂਨ ਨੂੰ, ਜਦੋਂ ਨਵੀਂ ਸਰਕਾਰ ਦਾ ਗਠਨ ਹੋ ਰਿਹਾ ਸੀਗਾ, ਸਾਰਿਆਂ ਦਾ ਧਿਆਨ ਸਾਡਾ ਉਸ ਪਾਸੇ ਲੱਗਾ ਹੋਇਆ ਸੀਗਾ। ਉਸ ਦਿਨ ਅਚਾਨਕ ਹੀ ਚਿੰਨ੍ਹਿਤ ਕਰਕੇ, ਚਿੰਨ੍ਹਿਤ ਕਰਕੇ ਯਾਨੀ ਪਹਿਚਾਨਣਾ, ਪਹਿਚਾਨ ਕੇ ਕਿ ਜਿਹੜੇ ਸ਼ਿਵਖੋੜੀ ਤੋਂ ਮਾਤਾ ਵੈਸ਼ਨੋ ਦੇਵੀ ਨੂੰ ਜਾਣਾ ਸੀਗਾ ਜੱਥਾ, ਉਹਨਾਂ ਦੀ ਬੱਸ ਨੂੰ ਘੇਰ ਲਿਆ ਗਿਆ ਸੁੰਨਸਾਨ ਜਗ੍ਹਾ ਤੇ ਔਰ ਨਿਹੱਥੇ ਬੱਚਿਆਂ ਨੂੰ, ਨਿਹੱਥੇ ਲੋਕਾਂ ਦੇ ਉੱਤੇ ਗੋਲੀਆਂ ਬਰਸਾ ਕੇ ਉਹਨਾਂ ਦਾ ਕਤਲ ਕੀਤਾ ਗਿਆ। ਅਸੀਂ ਉਹਦੇ ਖਿਲਾਫ, ਉਸ ਆਤੰਕਵਾਦ ਦੇ ਖਿਲਾਫ, ਜਿਹਦੇ ਵਿੱਚ ਸ਼ਰੇਆਮ ਪਾਕਿਸਤਾਨ ਦਾ ਹੱਥ ਹੈ, ਕਿਉਂਕਿ ਬਿਲਕੁਲ ਪਾਕਿਸਤਾਨ ਦੀ ਸੀਮਾ ਬਿਲਕੁਲ ਨਾਲ ਲੱਗਦੀ ਹੈ, ਉਹਨਾਂ ਦੇ ਖਿਲਾਫ ਅਸੀਂ ਅੱਜ ਇਹ ਪੁਤਲਾ ਫੂਕਿਆ ਤੇ ਨਾਲ ਹੀ ਅਸੀਂ ਅੱਜ ਇੱਕ ਮੈਮੋਰੰਡਮ ਦੇਣ ਜਾ ਰਹੇ ਹਾਂ ਡੀਸੀ ਸਾਹਿਬ ਨੂੰ, ਡੀਸੀ ਸਾਹਿਬ ਦੇ ਮਾਧਿਅਮ ਨਾਲ ਰਾਸ਼ਟਰਪਤੀ ਨੂੰ, ਕਿ ਇਹ ਏਰੀਆ ਜਿਹੜਾ ਸਾਡਾ ਹੈਗਾ, ਇਹ ਬੜਾ ਸੈਂਸਿਟਿਵ ਏਰੀਆ ਹੈ। ਇੱਥੇ ਬਾਬਾ ਭੋਲੇਨਾਥ ਦੇ ਯਾਤਰਾ ਲਈ ਵੀ ਲੋਕ ਜਾਂਦੇ ਆ। ਇੱਥੇ ਲੋਕ ਮਣੀਮਹੇਸ਼ ਯਾਤਰਾ ਜਾਣਾ ਹੋਏ, ਫਿਰ ਪਠਾਨਕੋਟ ਆਉਂਦੇ ਆ। ਜੇ ਤਾਂ ਕਿਸੇ ਨੇ ਕਟਰਾ ਜਾਣਾ ਹੋਏ, ਉਹ ਵੀ ਇੱਥੋਂ ਲੰਘ ਕੇ ਜਾਂਦਾ। ਸੋ ਇਸ ਪਾਸੇ ਕੀ ਹੁੰਦਾ ਕਿ ਬਾਰ-ਬਾਰ ਚਿੰਨ੍ਹਿਤ ਕਰਕੇ ਦੇਖ ਕੇ ਤੇ ਇਹਨਾਂ ਲੋਕਾਂ ਨੂੰ ਟਾਰਗੇਟ ਕੀਤਾ ਜਾਏ, ਸਨਾਤਨ ਸਮਾਜ ਨੂੰ, ਹਿੰਦੂ ਸਮਾਜ ਨੂੰ, ਤਾਂ ਕਿ ਸਾਡਾ ਮਨੋਬਲ ਤੋੜਿਆ ਜਾਏ, ਅਸੀਂ ਉੱਥੇ ਮੱਥਾ ਟੇਕਣ ਨਾ ਜਾਈਏ, ਅਸੀਂ ਆਪਣੇ ਘਰਾਂ 'ਚ ਬੈਠੀਏ। ਅਸੀਂ ਵਿਰੋਧ ਕਰਨਾ ਹੈ। ਵਿਰੋਧ ਪ੍ਰਦਰਸ਼ਨ ਦੇ ਰੂਪ ਦੇ ਵਿੱਚ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ, ਇਸ ਕਰਕੇ ਪੁਤਲਾ ਫੂਕਿਆ। ਔਰ ਨਾਲ ਦੀ ਨਾਲ ਸਾਡੀ ਮੰਗ ਹੈ ਡੀਸੀ ਸਾਹਿਬ ਦੇ ਥਰੂ ਕਿ ਸਾਡਾ ਮੈਮੋਰੰਡਮ ਜਾਏ ਰਾਸ਼ਟਰਪਤੀ ਕੋਲ ਔਰ ਵਿਸ਼ੇਸ਼ ਰੂਪ ਦੇ ਵਿੱਚ ਜਿੱਦਾਂ ਧਾਰਾ ਤਿੰਨ ਸੌ ਸੱਤਰ ਤੋੜੀ ਗਈ ਸੀਗੀ, ਇਸੇ ਤਰ੍ਹਾਂ ਵਿਸ਼ੇਸ਼ ਰੂਪ ਦੇ ਵਿੱਚ ਇਸ ਪਾਰਟਿਕੂਲਰ ਏਰੀਆ ਨੂੰ ਇਹਦੀ ਸੁਰੱਖਿਆ ਮੁਹੱਈਆ ਕੀਤੀ ਜਾਏ। ਇੱਥੇ ਚਾਹੇ ਆਰਮੀ ਜਵਾਨ ਲਗਾਏ ਜਾਣ, ਚਾਹੇ ਪੈਰਾਮਿਲਟਰੀ ਫੋਰਸ ਲਗਾਈ ਜਾਏ, ਤਾਂ ਕਿ ਜਿਹੜੇ ਸ਼ਰਧਾਲੂ ਇੱਥੋਂ ਜਾਣ, ਉਹ ਛਾਤੀ ਤਾਣ ਕੇ ਜਾਣ, ਬਾਬੇ ਦੇ ਦਰਸ਼ਨ ਕਰਕੇ ਆਉਣ, ਮਾਤਾ ਦੇ ਦਰਸ਼ਨ ਕਰਕੇ ਆਉਣ, ਛਾਤੀ ਤਾਣ ਕੇ ਘਰ ਵਾਪਸ ਆਉਣ।
ਸਰ, ਦੇਖ- ਦੇਖਣ ਨੂੰ ਮਿਲਦਾ ਕੁਝ ਦਿਨਾਂ ਬਾਅਦ ਅਮਰਨਾਥ ਦੀ ਯਾਤਰਾ ਵੀ ਸ਼ੁਰੂ ਹੋਣ ਵਾਲੀ ਹੈ, ਕੀ ਦੇਖਦੇ ਹੋ?
ਕਿਸੇ ਨੂੰ ਦੇਖੋ, ਹੁਣ ਤੇ ਹਿੰਦੂ ਸਮਾਜ ਤਿਆਰ ਹੈ। ਜਿਹੜਾ ਇੱਧਰ ਦੇਖੇਗਾ ਅਮਰਨਾਥ ਦੇ ਯਾਤਰੀਆਂ ਵਾਲੇ ਲੱਤਾਂ ਭੰਨ ਦਿਆਂਗੇ। ਅੱਜ ਸ਼ਰੇਆਮ ਚੈਲੰਜ ਕਰ ਰਹੇ ਆ, ਸਾਨੂੰ ਕੋਈ ਡੇਟ ਦੇ ਦਿਓ, ਅਸੀਂ ਨਾਕਾ ਲਾਵਾਂਗੇ, ਅਸੀਂ ਆਪਣੇ ਆਪ ਟਪਾਵਾਂਗੇ। ਲੇਕਿਨ ਸਾਡੇ ਨਾਲ ਧੋਖਾ ਕੀਤਾ ਗਿਆ ਨੌਂ ਜੂਨ ਨੂੰ। ਅਸੀਂ ਸਾਰੇ ਵਿਅਸਤ ਸੀਗੇ ਸਰਕਾਰ ਲਈ, ਕਿਉਂਕਿ ਸਰਕਾਰ ਹੈ ਸਾਡਾ ਇੱਕ ਡੈਮੋਕ੍ਰੇਸੀ ਚੁਣੀ ਹੋਈ ਸਰਕਾਰ ਹੈ, ਹਰ ਇੱਕ ਨੇ ਵੋਟ ਪਾਇਆ, ਆਪਣੀ ਮਰਜ਼ੀ ਨਾਲ ਪਾਇਆ, ਜਿਹੜੀ ਵੀ ਸਰਕਾਰ ਬਣਨੀ ਹੈ। ਲੇਕਿਨ ਲੋਕਾਂ ਦਾ ਧਿਆਨ ਉਸ ਪਾਸੇ ਸੀਗਾ, ਸਾਰਾ ਧਿਆਨ, ਔਰ ਦੂਸਰੀ ਪਾਸੇ ਮੈਚ ਚੱਲ ਰਿਹਾ ਸੀਗਾ, ਸਾਡਾ ਨੌਜਵਾਨ ਮੈਚ ਦੇਖ ਰਿਹਾ ਸੀਗਾ। ਉਹਨਾਂ ਨੇ ਇੱਕ ਐਸਾ ਟਾਈਮ ਚੁਣਿਆ ਜਿਸ ਵੇਲੇ ਅਸੀਂ ਕੁਝ ਕਰ ਨਹੀਂ ਸਕਦੇ। ਜੇ ਜ਼ਿਆਦਾ ਕਿਸੇ ਦੇ ਅਸੀਂ ਹੱਥ 'ਚ ਚੂੜੀਆਂ ਨਹੀਂ ਪਾਈਆਂ ਹੋਈਆਂ, ਜੇ ਕਿਸੇ ਨੂੰ ਭੁਲੇਖਾ ਆ, ਉਹ ਟਾਈਮ ਦੇ ਦੇ, ਅੱਜ ਵੀ ਟਾਈਮ ਦੇ ਦੇ, ਸ਼ਿਵ ਖੋੜੀ ਦਾ ਟਾਈਮ ਦੇ ਦੇ, ਉਹ ਸਾਨੂੰ ਬਾਬਾ ਅਮਰਨਾਥ ਦੀ ਯਾਤਰਾ ਦਾ ਟਾਈਮ ਦੇ ਦੇ, ਅਸੀਂ ਮੁ- ਮੁਕਾਬਲਾ ਕਰਨ ਲਈ ਤਿਆਰ ਆ, ਨਿੱਥੇ ਕਰਾਂਗੇ। ਅੱਜ ਤੋਂ ਦਸ ਸਾਲ ਪਹਿਲਾਂ ਹੀ ਵੱਟੇ ਮਾਰ ਮਾਰ ਕੇ ਅਸੀਂ ਪਤਾ ਸਾਰਾ ਦਾ ਅੱਖ- ਹੁੱਕਾ ਪਾਣੀ ਬੰਦ ਕੀਤਾ ਸੀਗਾ ਔਰ ਹੱਥ ਜੋੜ ਜੋੜ ਕੇ ਸਰਕਾਰ ਨੇ ਸਾਡੇ ਕੋਲ ਰਸਤਾ ਖੁਲਵਾਇਆ ਸੀਗਾ। ਅਸੀਂ ਉਹੀ ਬਜਰੰਗ ਦਲ, ਉਹੀ ਵਿਸ਼ਵ ਹਿੰਦੂ ਪਰਿਸ਼ਦ, ਉਹੀ ਸੁਜਾਨਪੁਰ ਦਾ ਸਨਾਤਨ ਸਮਾਜ ਆ। ਅਸੀਂ ਸੁੱਤੇ ਨਹੀਂ ਹੋਏ, ਸੁੱਤੇ ਨਹੀਂ ਹੋਏ। ਇਸ ਕਰਕੇ ਸਾਡੀ ਚੇਤਾਵਨੀ ਹੈ, ਇਹ ਕਾਫੀ ਦੇਰ ਤੋਂ ਬਾਅਦ ਮਾਤਾ ਰਾਣੀ ਦੀ ਕਿਰਪਾ ਨਾਲ ਕਾਫੀ ਦੇਰ ਤੋਂ ਬਾਅਦ ਇਹ ਸਾਨੂੰ ਅਟੈਕ ਦੇਖਣ ਨੂੰ ਮਿਲਿਆ ਔਰ ਇਹ ਅਸੀਂ ਦੁਬਾਰਾ ਨਹੀਂ ਹੋਣ ਦੇਣਾ। ਚਾਹੇ ਸਾਨੂੰ ਸਰਕਾਰ ਨਾਲ ਲੜਨਾ ਪਏ, ਚਾਹੇ ਸਾਨੂੰ ਪੈਰਾਮਿਲਟਰੀ ਫੋਰਸ ਨਾਲ ਲੜਨਾ ਪਏ, ਚਾਹੇ ਸਾਨੂੰ ਪਾਕਿਸਤਾਨ ਨਾਲ ਲੜਨਾ ਪਏ। ਜੈ ਸ਼੍ਰੀ ਰਾਮ।
ਅੱਜ ਦਾ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ, ਨੌਂ ਜੂਨ ਨੂੰ ਸਾਡੇ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨ ਕਰਨ ਲਈ ਗਏ ਸਾਡੇ ਵੀਰ ਸਾਥੀ ਭੈਣ ਭਰਾ ਨਿਹੱਥੇ ਲੋਕਾਂ ਤੇ ਜਿਹੜਾ ਇਸਲਾਮਿਕ ਆਤੰਕਵਾਦ ਹੈ, ਨਿਹੱਥੇ ਲੋਕਾਂ ਤੇ ਬੱਸ ਤੇ ਉਹਨਾਂ ਨੇ ਗੋਲੀਆਂ ਚਲਾ ਕੇ ਜਿਹੜੇ ਸਾਡੇ ਵੀਰ ਭੈਣ ਭਰਾ ਮਾਰਤੇ ਨੇ, ਇਹ ਬਹੁਤ ਘਿਨਾਉਣਾ ਜਿਹੜਾ ਇਹਨਾਂ ਨੇ ਕੰਮ ਕੀਤਾ। ਸਾਡਾ ਜਿਹੜਾ ਹਿੰਦੂ ਧਰਮ ਹੈ, ਸਾਨੂੰ ਤਾਂ ਬਚਪਨ 'ਚ ਇਹ ਸਿਖਾਇਆ ਜਾਂਦਾ ਕਿ ਜਿਹੜੀ ਕੀੜੀ ਆ ਉਹ ਵੀ ਪੈਰ ਥੱਲੇ ਨਹੀਂ ਲੈਣੀ, ਔਰ ਜਿਹੜਾ ਹਿੰਦੂ ਧਰਮ ਆ ਉਹ ਇੱਕ ਸ਼ਾਂਤੀਪ੍ਰਿਯ ਲੋਕ ਨੇ, ਉਹ ਜੀਓ ਔਰ ਜੀਓ ਦੇ ਦੀ ਨੀਤੀ ਤੇ ਚੱਲਦੇ ਨੇ। ਕਿਸੇ ਨੂੰ ਨਿਹੱਥੇ ਨੂੰ ਉਹ ਆਪਣੇ ਆਰਾਮ ਨਾਲ ਸਫ਼ਰ ਕਰ ਰਿਹਾ, ਉਹਨੂੰ ਪਤਾ ਹੀ ਨਹੀਂ ਕਿ ਅਸੀਂ ਕਿੱਥੇ ਜਾ ਰਹੇ ਹਾਂ ਜਾਂ ਕਿੱਥੋਂ ਆਏ ਹਾਂ, ਆਪਣੀ ਮੌਜ 'ਚ ਮ- ਮਸਤ ਨੇ, ਮਗਰ ਉਹਨਾਂ ਦੇ ਬੱਸ ਦੇ ਉੱਤੇ ਆ ਕੇ ਅਟੈਕ ਕਰਨਾ, ਅਟੈਕ ਕਰਕੇ ਨਿਹੱਥੇ ਲੋਕਾਂ ਨੂੰ ਮਾਰ ਦੇਣਾ, ਮੈਂ ਇਹ ਸੂਰਬੀਰਤਾ ਨਹੀਂ ਸਮਝਦਾ। ਮੈਂ ਸਮਝਦਾ ਕਿ ਬੁਜ਼ਦਿਲੀ ਆ। ਇਹ ਬੁਜ਼ਦਿਲ ਔਰ ਕਾਇਰ ਲੋਕਾਂ ਦਾ ਕੰਮ ਹੈ ਕਿ ਜਿਹੜੇ ਨਿਹੱਥੇ ਲੋਕਾਂ ਦੇ ਉੱਤੇ ਆ ਕੇ ਅਟੈਕ ਕਰਦੇ ਆ। ਮੇਰੀ ਸਰਕਾਰ ਦੇ ਅੱਗੇ ਬੇਨਤੀ ਹੈ ਕਿ ਜਿਹੜੇ ਲੋਕ ਅਮਨ ਸ਼ਾਂਤੀ ਭੰਗ ਕਰਦੇ ਆ, ਸ਼ਾਂਤੀ ਨਾਲ ਲੋਕਾਂ ਨੂੰ ਨਹੀਂ ਰਹਿਣ ਦਿੰਦੇ, ਉਹਨਾਂ ਦੇ ਨਾਲ ਗੋਲੀ ਦਾ ਜਵਾਬ ਗੋਲੀ ਦੇ ਵਿੱਚ ਹੀ ਦਿੱਤਾ ਜਾਏ, ਤਾਂ ਹੀ ਇਹ ਲੋਕੀ ਜਿਹੜੇ ਆ ਇਹਨਾਂ ਲੋਕਾਂ ਦਾ ਸੁਧਾਰ ਹੋਣਾ ਹੈ। ਸਾਡਾ ਪੰਜਾਬ ਜਿਹੜਾ ਉਹ ਵੀ ਹੱਸਦਾ ਵਸਦਾ, ਜੇ ਐਂਡ ਕੇ 'ਚ ਵੀ ਹੁਣ ਜਿਹੜਾ ਅਮਨ ਸ਼ਾਂਤੀ ਵਾਪਸ ਆ ਰਹੀ ਸੀ, ਔਰ ਇਹ ਲੋਕੀ ਜਿਹੜੇ ਨੇ ਇਹ ਨਹੀਂ ਚਾਹੁੰਦੇ ਕਿ ਜੇ ਐਂਡ ਕੇ ਦੇ ਵਿੱਚ ਵੀ ਅਮਨ ਸ਼ਾਂਤੀ ਰਹੇ ਜਾਂ ਹਿੰਦੁਸਤਾਨ ਅਮਨ ਦੇ ਵਿੱਚ ਅਮਨ ਸ਼ਾਂਤੀ ਆਏ। ਇਹ ਚੰਦ ਲੋਕ ਨੇ, ਇਹ ਆਪਣੀਆਂ ਜਮਾਤਾਂ ਦੇ, ਆਪਣੀ ਕੌਮਾਂ ਦੇ ਵੀ ਇਹ ਸੱਕੇ ਨਹੀਂ ਹੈ, ਇਹ ਆਪਣੀ ਕੌਮਾਂ ਦੇ ਵੀ ਦੁਸ਼ਮਣ ਨੇ। ਸੋ ਇਹਨਾਂ ਲੋਕਾਂ ਨੂੰ ਤੇ ਉਹਨਾਂ ਨੂੰ ਨਾ ਬਖਸ਼ਿਆ ਜਾਏ। ਕਾਰਨ ਇੱਕੋ ਹੀ ਹੈ ਕਿ ਮੋਦੀ ਸਾਹਿਬ ਤੀਜੀ ਵਾਰ ਪ੍ਰਧਾਨ ਮੰਤਰੀ ਬਣੇ ਨੇ। ਇਹ ਨਹੀਂ ਚਾਹੁੰਦੇ ਕਿ ਤੀਸਰੀ ਵਾਰ, ਹਾਏ, ਮੋਦੀ ਸਾਹਿਬ ਪ੍ਰਧਾਨ ਮੰਤਰੀ ਕਿਉਂ ਬਣ ਗਏ ਨੇ। ਸਨਾਤਨ ਦੇ ਨਾਲ ਇਹਨਾਂ ਦੀ ਗਹਿਰੀ ਦੁਸ਼ਮਣੀ ਹੈ ਔਰ ਇਹ ਦੁਸ਼ਮਣੀ ਛੱਡ ਨਹੀਂ ਸਕਦੇ। ਮਗਰ ਅਸੀਂ ਜੋ ਸਾਨੂੰ ਦੱਸਿਆ ਗਿਆ, ਸਾਨੂੰ ਬਚਪਨ 'ਚ ਹੀ ਸਮਝਾਇਆ ਗਿਆ ਕਿ ਨਹੀਂ, ਪਿਆਰ ਦੇ ਨਾਲ ਜੀਓ, ਪਿਆਰ ਦੇ ਨਾਲ ਹੀ ਲੋਕਾਂ ਨੂੰ ਰੱਖੋ। ਅਸੀਂ ਐਸੇ ਨੀਤੀ ਤੇ ਚੱਲੇ ਹਾਂ ਔਰ ਐਸੇ ਨੀਤੀ ਤੇ ਚੱਲਦੇ ਰਹਾਂਗੇ। ਮਗਰ ਇਹ ਨਹੀਂ ਹੈ ਕਿ ਜੇ ਸਾਡੇ ਸਾਹਮਣੇ ਆ ਕੇ ਇਸ ਤਰ੍ਹਾਂ ਦੀ ਵਾਰਦਾਤਾਂ ਹੋਣਗੀਆਂ ਤੇ ਹਿੰਦੂ ਵੀ ਸਮਾਜ ਚੁੱਪ ਰਹੇਗਾ? ਇੱਕ ਦਿਨ ਉਹਨੂੰ ਵੀ ਬੋਲਣਾ ਪੈਣਾ।
ਅੱਜ ਜਿਹੜਾ ਇਸਲਾਮਿਕ ਆਤੰਕਵਾਦ ਦਾ ਪੁਤਲਾ ਫੂਕਿਆ ਗਿਆ ਹੈ, ਔਰ ਨਾਲ ਹੀ ਅਸੀਂ ਸਰਕਾਰ ਨੂੰ ਇੱਕ ਅਪੀਲ ਕਰਨੇ ਆ ਕਿ ਆਪਣੇ ਦੇਸ਼ ਵਾਸੀਆਂ ਦੀ ਸੁਰੱਖਿਆ ਵਾਸਤੇ ਅਗਰ ਦੁਬਾਰਾ ਪਾਕਿਸਤਾਨ ਤੇ ਅਟੈਕ ਕਰਨਾ ਪਏ, ਉਹ ਕਰਨਾ ਚਾਹੀਦਾ। ਔਰ ਨਾਲ ਹੀ ਇੱਕ ਅਪੀਲ ਕਰਨੇ ਆ, ਇਜ਼ਰਾਈਲ ਤੋਂ ਸਿੱਖਿਆ ਲਵੋ, ਜਿਹੜਾ ਚਾਰ ਚਾਰ ਦੇਸ਼ਾਂ ਨਾਲ ਲੜ ਰਿਹਾ। ਇਹ ਇਸਲਾਮ ਆਤੰਕਵਾਦੀ ਜਿਹੜੇ ਹੈਗੇ ਆ, ਕੁਛ ਹਜ਼ਾਰ ਦੋ ਹਜ਼ਾਰ ਹੋਣਗੇ, ਪਰ ਮੈਂ ਫਿਰ ਮੋਦੀ ਸਾਹਿਬ ਨੂੰ ਅਪੀਲ ਕਰਾਂਗਾ ਕਿ ਇਹਦੇ ਤੇ ਦੁਬਾਰਾ ਸਰਜੀਕਲ ਸਟ੍ਰਾਈਕ ਕੀਤੀ ਜਾਏ, ਜਿਹੜੇ ਇਹਦੇ ਲਾਂਚਿੰਗ ਪੈਡ ਹੈਗੇ ਆ, ਉਹ ਤਬਾਹ ਕੀਤੇ ਜਾਣ। ਪੂਰੀ ਪਬਲਿਕ, ਪੂਰਾ ਹਿੰਦੁਸਤਾਨ ਆਪਣੇ ਸੈਂਟਰ ਸਰਕਾਰ ਨਾਲ ਮਜ਼ਬੂਤ ਤਰ੍ਹਾਂ ਖੜਾ ਹੈਗਾ। ਜਿੱਥੇ ਸਾਡੀ ਜ਼ਰੂਰਤ ਪਏਗੀ, ਸਾਡੀ ਡਿਊਟੀ ਲਾਣਗੇ, ਅਸੀਂ ਪੂਰੀ ਤਰ੍ਹਾਂ ਸਰਕਾਰ ਦੇ ਨਾਲ ਖੜੇ ਹੋਵਾਂਗੇ।